ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਲਾਡੀ ਬਾਈ ਪਹੁੰਚ ਗਿਆ ਆਪਣੇ ਕੋ। ਇਹ ਢਿੱਲੋਂ ਬਾਈ ਕੋ, ਢਿੱਲੋਂ ਫਾਰਮ ਤੇ ਸੀਗਾ, ਪਹੁੰਚ ਗਿਆ ਅੱਜ। ਇਹ ਵੀ ਬੰਦਾ ਆਪਣਾ ਪੂਰਾ ਘੈਂਟ ਹੈ, ਹੀਰਾ ਬੰਦਾ ਪੂਰਾ, ਜਿਹੜਾ ਲੇਜ਼ਰ ਤੇ ਚੱਲਦਾ ਸੀ ਤੇ ਆ ਗਿਆ ਹੁਣ, ਕਿਉਂਕਿ ਡਿਊਟੀਆਂ ਚੇਂਜ ਹੋ ਗਈਆਂ। ਜੱਸਾ ਬਾਈ ਤੇ ਆਪਾਂ ਜਾਣਾ ਹੁਣ ਮਸ਼ੀਨ ਕੋਲ, ਕਿਉਂਕਿ ਟਰੈਕ ਵਾਲੀ ਮਸ਼ੀਨ ਤੇ ਫੋਨ ਆਉਣ ਲੱਗੇ। ਮੀਂਹ ਪੈਣ ਕਾਰਨ ਬਹੁਤ ਬੰਦਿਆਂ ਦੇ ਫੋਨ ਆਉਂਦੇ ਨੇ ਵੀ ਮੱਕੀ ਮਿੱਤਰੋ ਵੜ ਜਾਓ। ਉਹਦੇ ਕਰਕੇ ਲਾਡੀ ਬਾਈ ਆ ਗਿਆ ਉਰੇ ਤੇ ਡਿਊਟੀਆਂ ਹੋਈਆਂ ਨੇ ਚੇਂਜ। ਹੁਣ ਚੱਲਦਾ ਕੰਮ ਕਾਰ। ਆਹ ਕਿਆਰੇ 'ਚ ਅੱਜ ਟਰੈਕਟਰ ਤੀਸਰੀ ਵਾਰ ਵੜਿਆ। ਬੰਦਿਆਂ ਦੀ ਸ਼ਾਰਟੇਜ ਹੋਣ ਕਾਰਨ ਥੋੜਾ ਜਿਹਾ ਕੰਮ ਡਿਲੇ ਹੋਈ ਜਾ ਰਿਹਾ। ਕੱਦੂ ਕਰਿਆ ਤਾਂ ਬਹੁਤ ਪਿਆ ਤੇ ਫਿਰ ਜੰਮ ਜਾਂਦਾ, ਉਹਦੇ ਕਰਕੇ ਮੈਂ ਕਿਹਾ ਵੀ ਚਲੋ ਦੁਬਾਰੇ ਮਾਰਿਆ ਜਾਵੇ। ਤੇ ਨਾਲੇ ਮਾੜਾ ਮੋਟਾ ਉੱਚਾ ਨੀਵਾਂ ਤੀਗਾ, ਨਾਲੇ ਡੱਕੇ ਗਲ ਲਏ। ਮੌਸਮ ਆ ਅੱਜ ਰਾਤ ਨੂੰ ਪਿਆ ਮੀਂਹ, ਮੀਂਹ ਲਾ ਗਿਆ ਚੰਗੀ ਝੱਟ ਸੋਹਣੀ ਆ। ਮੀਂਹ ਦਾ ਹੀ ਪਾਣੀ ਆ ਸਾਰੇ ਕਿਆਰਿਆਂ 'ਚ, ਨਹੀਂ ਡਾਉਣੇ ਤੀਗਾ। ਆ ਦੇਖੋ, ਖਾਲ ਖੂਲ ਡੱਕੇ ਖੜੇ ਨੇ ਇੱਧਰ ਸਾਰੇ। ਲਓ, ਹੋਰ ਲਾਡੀ ਬਾਈ ਕਿਵੇਂ ਆ? ਲਾ ਇਹ ਉੱਥੋਂ ਤੁਹਾਨੂੰ ਪਤਾ ਹੀ ਹੈ ਦੱਸਿਆ। ਕਿੱਥੇ ਚੱਲਦੀ ਆ ਮਸ਼ੀਨ? ਕਿਹੜੀ ਛੋਟੀ ਲੈ ਕੇ ਜਾਣੀ ਆ? ਪਹਿਲਾਂ ਤਾਂ ਆਪਣੀ ਵੱਢਾਂਗੇ, ਇੱਥੇ ਚੈੱਕ ਕਰਦੇ ਆ ਛੇ ਕਿੱਲਿਆਂ 'ਚ। ਹੂੰ ਆਓ ਰਾਹ ਨਹੀਂ, ਉਹ ਬੜੀ ਮਸ਼ੀਨ ਹੁਣ ਕੱਦੂ ਮਾਰਿਆ ਪਿਆ, ਉਹਦੇ ਕਰਕੇ ਫਿਰ ਇਹਦੇ ਨਾਲੇ ਵੱਢ ਲੈਂਦੇ ਆ।
ਆਪਣੇ ਕਿੱਥੇ?
ਨਾਲੇ ਮੀਂਹ ਪੈ ਗਿਆ ਅੱਜ, ਹੁਣ ਫੇਰ ਕਣੀਆਂ ਉੱਤੇ ਆਈਆਂ ਮਿੱਤਰੋ। ਇਹ ਚੱਕ ਲਿਆ ਇਕਵੰਜਾ ਜ਼ੀਰੋ ਪੰਜ ਛੱਤੀ ਸੌ ਦੋ ਤਾਂ ਫਿਰ ਹੁਣ ਤੁਹਾਨੂੰ ਪਤਾ ਟੂ ਵੀਲ ਹੈ ਤੇ ਬਵੰਜਾ ਦਸ ਦੇ ਆਪਾਂ ਟਾਇਰ ਬਦਲਤੇ, ਉਹਦੇ ਕਰਕੇ ਇਹੀ ਚਲਾਉਣਾ ਪੈਣਾ ਹੁਣ ਜਵਾ ਕੇ। ਕਿੱਲੇ ਵੀ ਥੋੜ੍ਹੇ ਹੀ ਰਹਿੰਦੇ ਨੇ ਕੱਦੂ ਮਾਰਨ ਤੋਂ, ਨੌ ਖੇਤ ਰਹਿੰਦੇ ਨੇ ਬਸ। ਬਾਕੀ ਜਿਹੜਾ ਮਾੜਾ ਮੋਟਾ ਕਿਸੇ 'ਚ ਜੇ ਕੋਈ ਕਿਆਰੇ 'ਚ ਮਾਰਨਾ ਹੋਇਆ ਉਹ ਹੈ ਵੀ ਦੁਬਾਰੇ ਚਲੋ ਦਸ ਬਾਰਾਂ ਖੇਤ ਮੰਨ ਲੈਂਦੇ ਵੀ ਰਹਿੰਦੇ ਨੇ। ਲਓ ਜੀ ਮਿੱਤਰੋ, ਬੰਦੇ ਲਾਉਂਦੇ ਨੇ ਵੱਟਾਂ, ਹਾਕ ਮਾਰੀ ਆ ਵੀ ਚਾਹ ਪੀ ਲਓ ਭਾਈ। ਆ ਲਓ, ਇੱਕ ਆਹ ਲਾਉਂਦਾ ਤੇ ਇੱਕ ਆਹ ਲੱਗਿਆ ਹੋਇਆ ਖੰਭੇ ਕੋਲ। ਤੇ ਆਪਣੇ ਏਰੀਏ 'ਚ ਮੱਕੀ ਲੱਗ ਹੀ ਲਵੇ ਹੁਣ, ਦੋ ਦੋ ਚਾਰ ਚਾਰ ਖੇਤ ਕਿਸਾਨ ਭਰਾਵਾਂ ਦੇ ਰਹਿ ਗਏ ਬਸ, ਬਾਕੀ ਲੱਗ ਗਿਆ ਕੰਮ ਲਵੇ, ਤੁਹਾਡੇ ਸਾਹਮਣੇ ਹੀ ਆ, ਕਰੋ ਚੈੱਕ। ਆਹ ਜੀ ਕਿਤੇ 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 ਦੇਖਣ ਲੱਗ ਗਿਆ ਦੂਰ ਤੱਕ, ਪਹਿਲਾਂ ਦੀਂਦਾ ਨਹੀਂ ਸੀ, ਸਾਰੀ ਮੱਕੀ ਉਹ ਦੀਂਦੀ ਤੀ। ਦੇਖੋ, ਤੇ ਝੋਨੇ ਲੱਗ ਗਏ। ਝੋਨੇ ਦਾ ਕੰਮ ਜਾਣੀ ਸੱਠ ਕੁ ਪਰਸੈਂਟ ਪੈਂਹਠ ਕੁ ਪਰਸੈਂਟ ਦੇ ਲਵੇ ਨਿਬੜਿਆ, ਬਾਕੀ ਹਲੇ ਚੱਲੀ ਜਾਂਦਾ।
ਆ ਖੜੀ ਆ ਪਨੀਰੀ ਲਵਲੀ ਬਾਈ ਦੀ, ਤਿੰਨ ਕਿਆਰੀਆਂ, ਹਲੇ ਵਾਢਾ ਵੀ ਨਹੀਂ ਲਾਇਆ। ਲਲਣ ਤੇ ਨਵਾਂ ਮੁਲਾਜ਼ਮ ਆਇਆ ਉਰੇ ਇੱਕ, ਉਹ ਹੈ, ਦੋ ਜਣੇ। ਆਹ ਤਾਂ ਲਲਣ ਆਉਂਦਾ ਤੁਰਿਆ। ਆ ਗਏ ਜੀ ਮੱਕੀ ਕੱਟਣ, ਲੋਡ ਕਰ ਲਿਆ ਇਹ ਤੇ ਹੁਣ ਲਾਉਨੇ ਆ। ਲਾ ਕੇ ਮਸ਼ੀਨ ਫਿਰ ਲੈ ਕੇ ਚੱਲਦੇ ਆ ਪਲਾਟ 'ਚ, ਲੱਗਦੇ ਆ ਕਰਦੇ ਆ ਸਟਾਰਟ ਕੰਮ ਅੱਜ। ਤੇ ਉਹ ਪਲਾਟ ਵੱਢਣਾ ਆਪਾਂ ਨੇ। ਮੇਰੋ ਜੱਸੇ ਬਾਈ ਤੇ ਕਾਲੇ ਬਾਈ ਨੂੰ, ਕਾਲਾ ਬਾਈ ਜੀ ਘੁੰਮਦਾ ਘੁਮਾਉਂਦਾ ਆ ਗਿਆ ਆਪਣੇ ਕੋਲ, ਦੇਖੋ। ਓ ਜੀ ਮਿੱਤਰੋ, ਚਲਾਤੀ ਆਪਾਂ ਮਸ਼ੀਨ, ਸਾਈਡਾਂ ਸੂਡਾਂ ਵੱਢ ਲੀਆਂ ਆਪਣੇ ਘੇਰੇ ਦੀਆਂ ਤੇ ਕਰੋ ਮਾਲ ਚੈੱਕ, ਦਾਣਿਆਂ ਦੀ ਕੁਆਲਿਟੀ। ਤੇ ਹੁਣ ਲਾਉਣੇ ਆ ਲੀਵਰ, ਦਿਖਾਉਣੇ ਆ ਤੁਹਾਨੂੰ ਕਿੱਦਾਂ ਦੇ ਕੱਢਦੀ ਆ ਦਾਣੇ ਮਸ਼ੀਨ। ਆਹ ਲਓ ਜੀ, ਕਰੋ ਚੈੱਕ, ਦਾਣਿਆਂ ਦੀ ਕੁਆਲਿਟੀ ਦੇਖੋ ਕਿੰਨੀ ਸਫਾਈ ਆ ਛੋਟੀ ਮਸ਼ੀਨ ਦੀ, ਕੋਈ ਵੀ ਟੋਟਾ ਨਹੀਂ ਦਾਣੇ ਦੇ ਵਿੱਚ। ਇਹ ਆ ਪ੍ਰੀਤ ਦੀ ਕੁਆਲਿਟੀ ਮਿੱਤਰੋ, ਆਨਲਾਈਨ ਦੇ ਮੁਕਾਬਲਾ ਹੀ ਆ। ਉੱਨੀ ਹਜ਼ਾਰ ਵੀਹ ਨਹੀਂ ਹੈਗੀ, ਟਿੱਕੀ ਉਹ ਹੋਊਗੀ ਬਰੋਬਰ ਆ, ਇਹਦੀ ਕੋਈ ਚੱਕਰ। ਬਹੁਤ ਸੋਹਣੀ ਕਰੋ ਸੁਨਹਿਰੀ ਦਾਣੇ, ਭੱਜਾ ਵੀ ਇਹਨੂੰ ਮੋੜ ਕੇ ਲਾ ਲਾ ਜੱਥੇ। ਉਹ ਜੀ ਕਰੋ ਸਫਾਈ ਚੈੱਕ, ਦੂਸਰਾ ਟੈਂਕ ਲੱਗਿਆ ਕੱਢਣ। ਜੀ ਮਿੱਤਰੋ, ਤੁਹਾਡੀ ਛੋਟੀ ਮਸ਼ੀਨ ਵੀ ਆਪਾਂ ਚਲਾਤੀ, ਦਾਣੇ ਕੱਢ ਰਹੇ ਆ, ਆਪਣੇ ਪਲਾਟਾਂ 'ਚ ਚੱਲਦੀ ਆ। ਮੱਕੀ ਖੜੀ ਆ ਤੇ ਚਾਰ ਚੁਫੇਰੇ ਪਾਣੀ, ਗਵਾਂਢੀਆਂ ਨੇ ਝੋਨਾ ਲਾਇਆ ਵਾ, ਪਾਇਆ ਪਿਆ, ਕੋਈ ਪਾਸਾ ਇਹੋ ਜਿਹਾ ਨਹੀਂ ਤੇ ਇੱਥੇ ਰਾਹ ਵੀ ਹੈ ਨਹੀਂ ਤੀ। ਤੇ ਆਪਾਂ ਨੇ ਪਹਿਲਾਂ ਹੀ ਸੋਚ ਲਿਆ ਸੀ ਵੀ ਆਪਾਂ ਛੋਟੀ ਮਸ਼ੀਨ ਨਾਲ ਵੱਢਾਂਗੇ, ਕਿਉਂਕਿ ਚਾਰ ਚੁਫੇਰੇ ਜੀਰੀ ਲੱਗ ਗਈ, ਪਾਣੀ ਪੈ ਜਾਣਾ ਦੀ ਮੱਲੋ ਮੱਲੀ। ਕੀ ਕਿਸੇ ਨੂੰ ਕਹਿਣਾ, ਕੋਈ ਚੱਕਰ ਨਹੀਂ, ਕਿਸੇ ਨਾਲ ਲੜ ਕੇ ਕੋਈ ਫਾਇਦਾ ਨਹੀਂ। ਇਸ ਕਰਕੇ ਆਪਾਂ ਚਾਹੇ ਸੁੱਕੀ ਵੀ ਹੁੰਦੀ ਤਾਂ ਵੀ ਇਹਦੇ ਨਾਲੇ ਵੱਢਣੀ ਸੀ। ਤੇ ਸਵੇਰੇ ਅੱਜ ਪਿਆ ਮੀਂਹ ਤੇ ਹੁਣ ਪਰਮਾਤਮਾ ਫੇਰ ਖੜਾ ਡਟਿਆ, ਚੱਲਦੇ ਆ ਲੈ ਕੇ ਦਾਣੇ ਨਿਕਲ ਗਏ।
ਲਓ ਜੀ ਮਿੱਤਰੋ, ਪਿੰਡ ਗੁੱਜਰਾਂ ਵਾਲੇ ਛੇ ਕਿੱਲਿਆਂ ਦਾ ਘੇਰਾ ਹੀ ਇਹਦਾ। ਲਓ, ਪ੍ਰੀਤ ਕੰਪਨੀ ਦੀ ਰੁਦਰਾ ਮਸ਼ੀਨ।
ਮੱਕੀ ਵੱਢ ਰਹੇ ਆ। ਲਓ ਜੀ, ਰਾਤ ਦਾ ਟਾਈਮ ਹੋਇਆ ਹੋਇਆ ਹੈ ਸਾਢੇ ਨੌ। ਲਓ ਜੀ, ਤੀਰਾ ਚਲਾ ਰਿਹਾ ਮਸ਼ੀਨ। ਆ ਟੈਂਕ ਹੀ ਗਿਆਰਾਂ ਕੁਇੰਟਲ ਦਾ ਟੈਂਕ ਆ ਜੀ ਇਹਦਾ। ਬਹੁਤ ਵਧੀਆ ਸਫਾਈ ਦੇ ਰਹੀ ਆ। ਲਓ ਜੀ, ਪੂਰੀ ਵਧੀਆ ਚੱਲ ਰਹੀ ਹੈ ਮਸ਼ੀਨ। ਲਓ, ਉਹ ਦੂਰ ਤੱਕ ਮੱਕੀ ਖੜੀ ਆ। ਲਓ ਜੀ, ਬਸ ਇਹਦੇ ਦੋ ਲੀਵਰ ਨੇ, ਇੱਕ ਇੱਧਰਲੀ ਸਾਈਡ ਦਾ, ਇੱਕ ਇੱਧਰਲੀ ਦਾ। ਇੱਕ ਲੀਵਰ ਤੇ ਇੱਧਰ ਨੂੰ ਜਾਂਦੀ ਆ, ਇੱਕ ਨੂੰ ਇੱਧਰ ਨੂੰ। ਕਲੱਚ ਕਲੁੱਚ ਨਹੀਂ ਹੈਗਾ ਇਹਦੇ, ਤਾਂ ਕਰਕੇ ਇਹਦੇ ਵਿੱਚ ਜੇ ਕਟਰ ਥੱਲੇ ਜ਼ਿਆਦਾ ਰੱਖਦੀ ਹੈ, ਤਾਂ ਕਰਕੇ ਇਹਦੇ ਵਿੱਚ ਸਾਈਡ ਤੇ ਫੂਟ ਜੰਪ ਜ਼ਿਆਦਾ ਹੋ ਜਾਂਦਾ ਫੂਟ, ਤਾਂ ਕਰਕੇ ਬੰਦ ਹੋ ਜਾਂਦੀ ਆ। ਪੂ- ਪੂਰੀ ਵਧੀਆ ਚੱਲ ਰਹੀ ਆ, ਦੇਖ ਲਓ। ਕੱਲ੍ਹ ਤੁਸੀਂ ਦੇਖਿਆ ਹੀ ਹੋਣਾ ਬਲੌਗ ਵੀ ਉਹ ਕੀਤਾ ਸੀਗਾ, ਮਸ਼ੀਨ ਸੈੱਟ ਕੀਤੀ ਸੀਗੀ, ਅੱਜ ਚਲਾਤੀ। ਚਾਰ ਚਾਰ ਟੋਟੇ ਲੈ ਕੇ ਜਾਂਦੀ ਹੈ ਜੀ ਇਹ, ਵਧੀਆ ਹੈ। ਸਾਰਿਆਂ ਨਾਲੋਂ ਵਧੀਆ ਗੱਲ ਇਹ ਗਾਰੇ 'ਚ ਚੱਲਦੀ ਆ, ਵਧੀਆ ਚੱਲਦੀ ਆ ਨਾਲੇ। ਆਹ ਦੇਖ ਲਓ, ਜਮੀ ਵੀ ਦੇਖ ਲਓ, ਜਮੀ ਵੀ ਉਹ ਨਹੀਂ ਛੱਡਦੀ ਕਿ ਛੱਡੀ। ਲਓ, ਹੁਣ ਜ਼ਿਆਦਾ ਆ ਰਿਹਾ ਟੋਟਾ, ਤਾਂ ਕਰਕੇ ਲੋਡ ਲੈਣ ਲੱਗ ਗਈ। ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਬਲੌਗ 'ਚ।
ਜੱਸਾ ਬਾਈ ਬਿਠਾਤਾ ਆਪਾਂ ਨੇ ਤੇ ਆਪਾਂ ਚੱਲੇ ਆਂ ਲੰਗਰ ਦੀ ਰੋਟੀ ਲੈ ਕੇ ਸਹੌਲੀ ਨੂੰ। ਲੇਟ ਹੋ ਗਏ ਥੋੜੇ ਜੇ। ਮਿੱਤਰੋ, ਜੱਸਾ ਬਾਈ ਲਿਆਇਆ ਟੈਂਕ ਭਰ ਕੇ। ਆਪਾਂ ਫਿਰ ਗਏ ਨਹੀਂ, ਰਾਜਾ ਬਾਈ ਆ ਗਿਆ। ਜਾਂਦੇ ਆਪਾਂ ਗੇੜਾ ਲਾਉਣ ਮਸ਼ੀਨ ਤੇ। ਜੀ ਮਿੱਤਰੋ, ਜੱਸਾ ਆਪਰੇਟਰ ਬਿਠਾਤਾ। ਅਖਿਆ ਆਪਣੇ ਹੱਥ ਖੋਲ ਲੈ, ਪਹਿਲਾਂ ਹੀ ਸਾਲ ਬਾਅਦ ਚਲਾਉਣ ਲੱਗੇ।
ਗਿਆ ਤੇ ਦੇਖੋ ਕਿੰਨਾ ਚੱਲ ਰਿਹਾ ਕੰਮ, ਵਧੀਆ ਚੱਲਦਾ। ਓਕੇ ਰਿਪੋਰਟ ਪੂਰੀ। ਕਿਵੇਂ ਆ ਜੱਸੇ? ਹਵਾ ਬਹੁਤ ਚੱਲਦੀ ਆ ਮਿੱਤਰੋ, ਦੇਖੋ ਹਵਾ। ਇੱਕ ਸਿਆੜ ਜਾਣ ਕੇ ਖਾਲੀ ਲੈ ਕੇ ਜਾਂਦੇ ਆ, ਕਿਉਂਕਿ ਘੇਰਾ ਲੰਬਾ ਏ, ਆਉਣ ਜਾਣ ਚ ਟੈਂਕ ਭਰ ਜਾਂਦਾ। ਜੀ ਬਹੁਤ ਵੀਰ ਕਹਿੰਦੇ ਸੀ ਵੀ ਲਿਆ ਕੇ ਘਰੇ ਖੜਾ ਲਈ, ਚੱਲਦੀ ਹੈ ਨੀ ਗੀ। ਆ ਲਓ ਕਰੋ ਚੈੱਕ, ਆ ਗਈ ਆਪਣੇ ਕੰਮ। ਮੀਂਹ ਪਏ ਤੇ ਆਹੀ ਫਾਇਦਾ ਆਪਾਂ ਨੇ ਆਪਣੇ ਸ਼ੌਂਕ ਨੂੰ ਲਈ ਵੀ ਆ। ਜੇ ਕੋਈ ਫਸਲ ਅੜਦੀ ਆ ਤਾਂ ਆਪਾਂ ਟਾਈਮ ਨਾਲ ਵੱਢ ਸਕਦੇ ਆ। ਬਾਕੀ ਜੇ ਕਿਸੇ ਵੀਰ ਦਾ ਫੋਨ ਆਊ ਤਾਂ ਉਹਦਾ ਵੀ ਜ਼ਰੂਰ ਕਰਾਂਗੇ। ਕਹਿੰਦੇ ਲੋਹਾ ਇਕੱਠਾ ਕਰਨ ਲੱਗੇ ਨੇ, ਆਇਆ ਆਉਂਦਾ ਲੋਹਾ ਕੰਮ। ਦੱਸੋ ਲੋਹਾ ਕਿ ਖੇਤੀ ਵਾਲੇ ਸੰਦ ਨੇ ਆਪਣੇ ਇਹ? ਕਮੈਂਟਾਂ 'ਚ ਦੱਸਿਓ ਤੁਸੀਂ ਆਪੇ। ਲਓ ਜੀ ਮਿੱਤਰੋ, ਟੈਂਕ ਪੈਣਗੇ ਚਾਰ ਪੰਜ ਕ ਟਰਾਲੀ ਦੇ ਵਿੱਚ ਤੇ ਲਵੇ ਲਾਤੀ ਆਪਾਂ ਟਰਾਲੀ। ਆਏ ਵਿਆ ਦਾਣੇ ਕੱਢਣ। ਬਹੁਤ ਸੋਹਣੀ ਮੱਕੀ ਕੱਢ ਰਹੀ ਆ, ਇੰਨੀ ਸਫਾਈ ਸਮਝ ਲਓ ਵੀ ਪੀਣਾ ਹੀ ਕਰਿਆ ਪਿਆ ਇੱਕ ਕਿਸਮ ਦਾ। ਪੂਰਾ ਘੈਂਟ, ਕੋਈ ਗੁੱਲ ਨਹੀਂ ਹੈਗਾ, ਪੂਰੀ ਓਕੇ ਰਿਪੋਰਟ। ਦਾ ਇੰਨਾ ਨਜ਼ਾਰਾ, ਜਿੱਥੇ ਮਰਜ਼ੀ ਦਾਣੇ ਪਾ ਲਓ, ਚਾਹੇ ਟਰੱਕ ਦੇ ਵਿੱਚ ਪਵਾ ਲਿਓ, ਘੋੜੇ ਦੇ ਵਿੱਚ। ਆ ਲੱਗਿਆ ਬਾਈ ਇੱਕ, ਦੇਖੋ ਮਸ਼ੀਨ ਨਹੀਂ ਹਿਲਾਉਣ ਦੀ ਲੋੜ ਪੈਂਦੀ, ਜਿੱਧਰ ਨੂੰ ਮਰਜ਼ੀ ਪਾ ਲਓ, ਜਿੱਡਾ ਮਰਜ਼ੀ ਬੈੱਡ ਹੋਵੇ। ਨਜ਼ਾਰਾ ਲਿਆਦਾ ਇਹ ਉੱਪਰ ਨੇ। ਪਹਿਲਾਂ ਬਹੁਤ ਔਖਾ ਸੀ। ਆ ਦੇਖੋ ਆ ਮੋਟਰ ਲੱਗੀ ਵੀ ਆ, ਇਹਦੇ ਨਾਲ ਜਿੱਧਰ ਨੂੰ ਮਰਜ਼ੀ ਘੁਮਾ ਲਾ।
ਮਿੱਤਰੋ, ਹੋ ਗਿਆ ਕੰਮ ਉਹੀ, ਫਸ ਗਈ ਟਰਾਲੀ ਗੰਨੇ 'ਚ ਤਾਰ ਲਈ। ਜੱਸੇ ਬਾਈ ਨੇ ਮੋੜਨ ਲੱਗੇ ਨੇ, ਥੋੜੀ ਜਿਹੀ ਕਾਹਲੀ ਕਰ ਗਿਆ ਮੈਨੂੰ ਲੱਗਦਾ। ਚਲੋ ਕਈ ਵਾਰੀ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ। ਤੇ ਪੂਰਾ ਪੂਰਾ ਰਾਹ ਏ। ਟਰਾਲੀ ਵੀ ਲਿਆਂਦੀ ਤੀ ਛੋਟੀ ਆਪਾਂ, ਇੱਕੀ ਦੀ ਬਜਾਏ ਅਠਾਰਾਂ ਪਾਈ ਤੀ, ਸਾਢੇ ਅਠਾਰਾਂ, ਫੇਰ ਵੀ ਕਾਹਲੀ ਕਰ ਗਿਆ। ਚਲੋ ਦੇਖਦੇ ਹਾਂ, ਹੁਣ ਪਾਉਣੇ ਆ ਟੋਚਨ ਤਿੰਨ ਟਰੈਕਟਰਾਂ ਦਾ, ਛਪੰਜਾ ਵੀਹ, ਛੱਤੀ ਤੀਹ, ਛੱਤੀ ਤੀਹ ਸੁਪਰ, ਤਿੰਨਾਂ ਦਾ ਪਾਵਾਂਗੇ। ਜ਼ੋਰ ਆਪਾਂ ਲਵਾਇਆ ਨਹੀਂ, ਨਾ ਲਵਾਉਣਾ। ਜ਼ੋਰ ਲਵਾਏ ਤੇ ਫਿਰ ਬੈਲੋ ਮੱਲੀਓ ਬੈਠ ਜਾਂਦਾ ਕੰਮ। ਜਦੋਂ ਚੰਗਾ ਮੈਂ ਕਿਹਾ ਵੀ ਟੋਚਨੇ ਪਾ ਲਓ। ਟਰੈਕਟਰ ਆਉਂਦਾ ਹੋ ਆ ਰਿਹਾ। ਲਓ ਜੀ, ਲਿਆਂਦੀ ਲਵੇ ਖਿੱਚ ਕੇ ਥੋੜੀ ਜਿਹੀ ਗਾਹਾਂ। ਇੱਕ, ਦੋ ਤੇ ਤਿੰਨ ਪਾਵਰਾਂ ਬਣ ਗਿਆ। ਡੇਢ ਸੌ, ਡੇਢ ਸੌ ਕੁਆਂਟਲ ਹੋਊ, ਡੇਢ ਸੌ ਦੇ ਲਵੇ ਹੋਊ ਹਨਾ ਮੱਕੀ, ਡੇਢ ਸੌ ਕੁਆਂਟਲ ਵਜਨ ਹੋਊ ਹਨਾ ਕਿ ਘੱਟ ਹੋਊ? ਪੈਂਤੀ ਚਾਲੀ ਆਹੋ ਉੱਥੇ ਮੰਨ, ਫਿਰ ਟਰਾਲੀ ਦਾ ਆਪਦਾ ਵਜਨ ਵੀ ਤਾਂ ਹੈਗਾ।